ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਜੀ?
ਵਧੀਆ ਵਧੀਆ। ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਖੇਮ ਸੇਠੀ ਹੈ ਜੀ।
ਠੀਕ ਹੈ ਜੀ। ਤੇ ਬਾਈ ਜੀ ਆਪਣੇ ਕੋਲ ਇੱਥੇ ਕਿਹੜੇ ਕਿਹੜੇ ਪ੍ਰੋਡਕਟ ਹੈ ਜੀ?
ਵੀਰ ਜੀ ਆਪਣੇ ਕੋਲੇ ਜਿਵੇਂ ਘੋੜਿਆਂ ਦੀ ਕੱਦ ਕਾਠੀ, ਗਰੋਥ, ਸ਼ਾਈਨ, ਸੁੰਬਾਂ ਵਾਸਤੇ, ਘੋੜੀ ਕੋਈ ਹੀਟ ਨਾ ਕੱਢਦੀ ਹੋਵੇ ਉਹਦੇ ਵਾਸਤੇ ਵਛੇਰੇ ਦੀ ਕੱਦ ਕਾਠੀ ਗਰੋਥ ਵਾਸਤੇ ਜੀ।
ਜੀ, ਜੀ ਜੀ।
ਜਿਵੇਂ ਆਹ ਪਹਿਲਾ ਪ੍ਰੋਡਕਟ ਤੁਸੀਂ ਦੇਖੋਗੇ ਜੀ, ਸਟੱਡ ਮੀਨ ਐਕਸਪੀ ਹੈ ਜੀ।
ਜੀ ਜੀ,
ਘੋੜਿਆਂ ਦੀ ਕੱਦ ਕਾਠੀ ਗਰੋਥ ਦੇ ਲਈ, ਸ਼ਾਈਨ ਦੇ ਲਈ ਬਹੁਤ ਵਧੀਆ ਰਿਜ਼ਲਟ ਹੈ ਜੀ।
ਜੱਸੇ ਇੱਥੇ ਮਾਰ ਕੈਮਰਾ, ਆਹ ਦਿਖਾ ਬਾਈ ਦੀ ਦਵਾਈ।
ਪੰਜਾਹ ਗ੍ਰਾਮ ਡੇਲੀ ਇਹ ਦੇਣਾ ਹੁੰਦਾ ਜੀ।
ਜੀ ਜੀ। ਇਹ ਵਛੇਰੇ ਵਛੇਰਿਆਂ ਵਾਸਤੇ?
ਹਾਂਜੀ ਹਾਂਜੀ, ਹਾਂਜੀ।
ਨਿੱਕਿਆਂ ਵਾਸਤੇ।
ਆਹ ਜਿਹੜਾ ਇੱਕੀ ਗੋਲਡ ਹੈ ਜੀ, ਸ਼ਾਈਨ, ਜਿਵੇਂ ਸ਼ੋਅ 'ਚ ਪਾਉਣਾ ਕਿਸੇ ਨੇ ਘੋੜਾ ਘੋੜੀ ਸ਼ੋਅ 'ਚ ਪਾਉਣਾ ਤਾਂ ਸ਼ਾਈਨ ਲੈ ਕੇ ਆਉਣੀ ਹੈ, ਮਸਲ ਬਣਾਉਣੇ, ਤਾਂ ਇੱਕ ਵੀ ਗੋਲਡ ਐਚ ਦਿਓ ਤੀਹ ਐਮ ਐਲ ਰੋਜ਼ ਦਾ ਦੇਣਾ ਜੀ ਡੇਲੀ।
ਜੀ ਜੀ, ਜੀ ਜੀ, ਜੀ, ਜੀ ਜੀ।
ਗੋਲਡਨ ਹੂਫ ਆ ਜੀ, ਸੁੰਬਾਂ ਦੇ ਉੱਤੇ ਕਿਸੇ ਪ੍ਰਕਾਰ ਦੀ ਫੰਗਸ ਲਾ ਜਾਂਦੀ ਹੈ, ਸੁੰਬ ਟੁੱਟਣੇ ਭੁਰਨੇ ਸ਼ੁਰੂ ਹੋ ਜਾਂਦੇ ਹੈ ਸੁੰਬਾਂ ਦੇ ਵਿੱਚ ਕੋਈ ਦਰਦ ਵਗੈਰਾ ਹੁੰਦਾ ਹੈਗਾ ਤਾਂ ਉੱਥੇ ਗੋਲਡਨ ਹੂਫ ਜਿਹੜਾ ਹੈਗਾ ਹਫਤੇ 'ਚ ਤਿੰਨ ਵਾਰੀ ਲਾਓ ਜੀ ਸਪੰਜ ਦੀ ਸਹਾਇਤਾ ਨਾਲ।
ਜੀ, ਜੀ, ਜੀ ਜੀ ਜੀ।
ਗਰੋ ਏਡ ਈ ਕਿਊ ਹੈ ਜੀ, ਜਿਹੜਾ ਬਸ਼ੇਰਾ ਦਸਾਂ ਦਿਨਾਂ ਦਾ ਘੋੜੀ ਥੱਲੇ ਦੁੱਧ ਨਹੀਂ ਹੈਗਾ, ਘੱਟ ਆ ਦੁੱਧ ਠੀਕ ਹੈ ਜੀ, ਔਰ ਬਸ਼ੇਰਾ ਆਪਾਂ ਨੇ ਤਿਆਰ ਕਰਨਾ ਵੀ ਉਹਦੇ 'ਚ ਕੋਈ ਕਮੀ ਨਾ ਰਹਿ ਜੇ।
ਜੀ,
ਗਰੋ ਏਡ ਈ ਕਿਊ ਦਿਓ ਵੀਹ ਤੋਂ ਪੱਚੀ ਗ੍ਰਾਮ ਡੇਲੀ ਉੱਪਰੇ ਦੁੱਧ 'ਚ ਪਾ ਕੇ ਜੀ।
ਜੀ ਜੀ।
ਵਧੀਆ ਰਿਜ਼ਲਟ ਮਿਲਦੇ ਆ। ਹੀਟੋਮੇਰ, ਕਈ ਵਾਰੀ ਘੋੜੀਆਂ ਹੀਟ ਨਹੀਂ ਕੱਢਦੀਆਂ ਜੀ ਜਾਂ ਫੋਲੀਕਲ ਪੂਰਾ ਨਹੀਂ ਬਣਾਉਂਦੀਆਂ ਹੋ ਜਾਂਦੀਆਂ।
ਜੀ, ਜੀ ਜੀ, ਜ਼ਿਆਦਾਤਰ ਸਮੱਸਿਆ ਜੀ ਜੀ।
ਹਾਂਜੀ ਪੁਰਾਣਿਆਂ ਵੀ ਕਈ ਵਾਰੀ ਘੋੜੀਆਂ ਹੀਟ ਨਹੀਂ ਕੱਢਦੀਆਂ ਉੱਥੇ ਹੀਟੋਮੇਰ ਦਿਓ ਜੀ ਪੰਜਾਹ ਗ੍ਰਾਮ ਡੇਲੀ, ਵੀਹ ਦਿਨ ਲਗਾਤਾਰ ਦੇਣਾ, ਕਿਲੋ ਦਾ ਪਾਊਡਰ ਹੈ ਜੀ।
ਜੀ, ਜੀ।
ਬਹੁਤ ਵਧੀਆ ਰਿਜ਼ਲਟ ਮਿਲਦੇ ਆ।
ਜੀ ਜੀ।
ਜੁਆਇੰਟੋ ਸੈੱਟ, ਉਮਰ ਦਰਾਜ ਘੋੜੇ ਹੁੰਦੇ ਆ, ਦਸ ਸਾਲ ਦਾ, ਪੰਦਰਾਂ ਸਾਲ ਦਾ ਘੋੜੀ ਹੈ, ਯਾਨੀ ਕਿ ਆਪਾਂ ਬਰੂਡ ਮੇਰ ਰੱਖੀ ਹੈ ਜਾਂ ਸਟੈਲੀਅਨ ਹੈ ਉਮਰ ਦਰਾਜ ਹੈ, ਜੋੜਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਜੋੜਾਂ ਦੇ ਵਿੱਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਪੋਟਾਂ 'ਚ ਪਾਣੀ ਭਰਨ ਲੱਗ ਜਾਂਦਾ, ਜਾਂ ਥੋੜ੍ਹਾ ਜਿਹਾ ਪਟਾਕੇ ਦੀ ਆਵਾਜ਼ ਆਉਂਦੀ ਹੈ ਤੁਰਨ ਲੱਗਿਆਂ।
ਜੀ ਜੀ, ਜੀ, ਜੀ ਜੀ।
ਪੰਜਾਹ ਗ੍ਰਾਮ ਡੇਲੀ ਦਿਓ ਜੀ ਜੁਆਇੰਟੋ ਸੈੱਟ ਇੱਕ ਇੱਕ ਤੋਂ ਲੈ ਕੇ ਤਿੰਨ ਡੱਬੇ ਲੱਗਦੇ ਆ ਜੀ।
ਜੀ, ਜੀ ਜੀ।
ਲਿਵ ਤੰਤਰਾ ਡੀ ਐਸ ਆ ਜੀ। ਹੁਣ ਜਿਵੇਂ ਅੱਜ ਜਿਵੇਂ ਹੁਮਸ ਆ, ਗਰਮੀ ਹੈ, ਤਾਂ ਉਹ ਮਤਲਬ ਭੁੱਖ ਘੱਟ ਲੱਗਦੀ ਘੋੜਿਆਂ ਨੂੰ ਠੀਕ ਹੈ ਜੀ, ਖਾਂਦੇ ਪੀਂਦੇ ਘੱਟ ਹੈ ਲੀਵਰ ਤੇ ਸਟ੍ਰੈਸ ਰਹਿੰਦਾ, ਲੀਵਰ ਟੌਨਿਕ
ਹਾਂਜੀ ਹਾਂਜੀ, ਜੀ, ਜੀ ਜੀ, ਖਾਧਾ ਪੀਤਾ ਪਚਦਾ ਵੀ ਨਹੀਂ ਕਈ ਵਾਰੀ ਘੋੜੇ ਦੇ, ਔਖਾ ਜਿਹਾ ਹੋਈ ਜਾਂਦਾ।
ਹਾਂਜੀ ਹਾਂਜੀ ਉਹੀ ਲਿਵ ਤੰਤਰਾ ਡੀ ਐਸ ਦਿਓ ਜੀ ਪੰਜਾਹ ਐਮ ਐਲ ਡੇਲੀ ਲੈਮੀਨੋਟ ਈ ਕਿਊ ਹੈ ਜੀ ਸੁੰਬਾਂ ਤੋਂ ਕਈ ਲੈਮਨਾਈਟਿਸ ਦੀ ਸਮੱਸਿਆ ਆ ਜਾਂਦੀ ਹੈ, ਸੁੰਬ ਖਰਾਬ ਹੋ ਜਾਂਦੇ ਹੈ, ਥੱਲੋਂ ਜਿਹੜਾ ਜ਼ਖਮ ਬਣ ਜਾਂਦਾ ਹੈਗਾ ਜਾਂ ਛਾਲੇ ਬਣ ਜਾਂਦੇ ਆ ਥੱਲੇ ਜੀ।
ਜੀ ਜੀ। ਜੀ ਜੀ, ਜੀ। ਜੀ, ਜੀ, ਜੀ।
ਇਹ ਤਿੰਨ ਕਿਲੋ ਪਾਊਡਰ ਦਿਓ ਜੀ, ਪੰਜਾਹ ਗ੍ਰਾਮ ਡੇਲੀ, ਰਿਜ਼ਲਟ ਬਹੁਤ ਸ਼ਾਨਦਾਰ।
ਜੀ ਜੀ।
ਰਾਜੀ ਪਲੱਸ, ਘੋੜਾ ਲਿੱਸਾ ਕਮਜ਼ੋਰ ਆ, ਕਈ ਵਾਰੀ ਖੁਰਾਕ ਪੂਰੀ ਪੁਆਇੰਟ ਦੇ ਬਾਵਜੂਦ ਵੀ ਲਿੱਸਾ ਹੋ ਜਾਂਦਾ।
ਹਾਂਜੀ, ਬਾਵਜੂਦ ਵੀ ਲਿੱਸਾ ਰਹਿੰਦਾ ਜੀ। ਜੀ।
ਉੱਥੇ ਸੱਤਰ ਗ੍ਰਾਮ ਡੇਲੀ ਦਿਓ ਰਾਜੀ ਪਲੱਸ ਜੀ।
ਜੀ।
ਐਕਸੀਲੈਂਟ ਰਿਜ਼ਲਟ ਹੈ। ਟਿਸ਼ੂ ਪਲੱਸ ਗੋਲੀਆਂ, ਘੋੜੇ ਦੇ ਕਿਸੇ ਵੀ ਜ਼ਖਮ ਹੋਵੇ, ਘੋੜੇ ਘੋੜੇ ਦੇ ਜ਼ਖਮ ਹੋਵੇ ਸੁੰਬਾਂ ਤੇ, ਜਾਂ ਕੋਈ ਬੱਚੇਦਾਨੀ 'ਚ ਇਨਫੈਕਸ਼ਨ ਹੈ, ਜਾਂ ਕਿਤੇ ਵੀ ਸੋਜਾ ਹੈ ਘੋੜੇ ਦੇ ਕੋਈ ਗੰਢ ਆ ਕੋਈ, ਉਹਦੇ ਵਾਸਤੇ ਟਿਸ਼ੂ ਪਲੱਸ ਦਿਓ ਜੀ।
ਅੰਦਰ ਘੋੜੇ ਦੇ ਹੋਵੇ, ਜੀ ਜੀ।
ਇੱਕ ਗੋਲੀ ਸਵੇਰ ਸ਼ਾਮ ਜਿਹੜਾ ਹੈਗਾ ਵੀਹ ਦਿਨ ਲਗਾਤਾਰ ਹੀਟੋ ਮੇਰਾ ਹੈਗਾ ਜੀ, ਲਿਵ ਤੰਤਰਾ ਡੀ ਐਸ ਇਹ ਸਾਰੇ ਪ੍ਰੋਡਕਟ ਆ ਜੀ ਆਪਣੇ।
ਜੀ। ਜੀ। ਇਹ ਆਪਣੇ ਕੋਲੇ ਸਾਰੇ ਇੱਥੇ ਇੱਥੇ ਹੀ ਮੌਜੂਦ ਹੈ ਜੀ ਆਪਣੇ ਕੋਲ?
ਬਿਲਕੁਲ ਮੌਜੂਦ ਹੈ ਜੀ, ਅੱਜ ਪਹਿਲਾ ਦਿਨ ਹੈ ਜੀ, ਹਜੇ ਆਪਾਂ ਸਟਾਲ ਲਾਈ ਜਾਂਦੇ ਹਾਂ।
ਯਾਨੀ ਕਿ ਹਜੇ ਤੁਸੀਂ ਸ਼ੁਰੂਆਤ ਕੀਤੀ ਹੈ ਦੋ ਤੋਂ ਹਜੇ ਬਾਈ ਨੇ ਇੱਥੇ, ਤੇ ਹੌਲੀ ਹੌਲੀ ਬਾਈ ਨੇ ਇੱਥੇ ਕੱਲ ਤੱਕ ਤਾਂ ਤੁਸੀਂ ਸਾਰੇ ਪ੍ਰੋਡਕਟ ਇੱਥੇ ਲੈ ਆਉਣੇ ਜੀ। ਤੇ ਇਹ ਮੰਡੀ ਦੇ ਜਦੋਂ ਆਪਾਂ ਵੜਦੇ ਸਾਰ ਦੋਸਤੋ, ਇਹ ਸਾਰੀਆਂ ਦੁਕਾਨਾਂ ਆਪਾਂ ਨੂੰ ਇੱਥੇ ਹੀ ਮਿਲਣਗੀਆਂ।
ਯਾਨੀ ਕਿ ਜੋ ਘੋੜਿਆਂ ਦਾ
ਵੜਦੇ ਸਾਰ ਹੀ ਸਿੱਧਾ ਯੂਨੀਸੈਲ ਫਾਰਮ।
ਜੀ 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 ਜੀ।
ਹਾਂਜੀ
ਆ ਕਿਹੜੇ ਥਾਂ ਤੋਂ ਆਏ ਹੋ ਜੀ ਤੁਸੀਂ?
ਅਸੀਂ ਸਰ ਵੈਸੇ ਕੰਪਨੀ ਨਵੀਂ ਦਿੱਲੀ ਦੀ, ਅਸੀਂ ਮਲੋਟ ਤੋਂ ਆਏ ਹਾਂ।
ਤੁਸੀਂ ਮਲੋਟ ਤੋਂ ਆਏ ਹੋ, ਠੀਕ ਹੈ ਜੀ। ਤੇ ਅੱਜ ਹੀ ਸਟਾਲ ਆਈ ਹੈ ਕਿ
ਬਸ ਅੱਜ ਆਏ ਹਾਂ ਜੀ।
ਜੀ, ਅੱਗੇ ਵੀ ਮੰਡੀ ਤੇ ਆਉਂਦੇ ਨੇ?
ਬਿਲਕੁਲ, ਰੈਗੂਲਰ ਆਈਦਾ ਜੀ, ਹਰ ਸਾਲ ਆਈਦਾ ਜੀ।
ਰੈਗੂਲਰ ਜੀ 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 ਜੀ।
ਹਾਂਜੀ।
ਤੇ ਯਾਨੀ ਕਿ ਉੱਨੀ ਤਰੀਕ ਤੱਕ ਤੁਸੀਂ ਇੱਥੇ ਰਹੋਗੇ?
ਹਾਂਜੀ ਹਾਂਜੀ ਘੋੜਾ ਪਾਲਕ ਵੀਰਾਂ ਨੂੰ ਅਪੀਲ ਆ ਵੀ ਆਓ, ਪ੍ਰੋਡਕਟ ਦੇਖੋ, ਵਰਤ ਕੇ ਦੇਖੋ,
ਜੀ। ਵਰਤ ਕੇ ਦੇਖੋ। ਤੇ ਬਾਕੀ ਤੁਸੀਂ ਬਾਈ ਜੀ ਨੰਬਰ ਇੱਕ ਆਪਣਾ ਬੋਲ ਦਿਓ।
ਮੇਰਾ ਨੰਬਰ ਹੈ ਨੜਿਨਵੇਂ ਅੱਠ ਸੌ ਸਤਾਸੀ ਪੈਂਤੀ ਅੱਠ ਸੌ ਅਠਵੰਜਾ।
ਜੀ ਜੀ, ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੈ ਦੋਸਤੋ ਤਾਂ ਤੁਸੀਂ ਬਾਈ ਦੇ ਹੇਠਾਂ ਆ ਦੂਜਾ ਨੰਬਰ ਤੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਦੇ ਨਾਲ। ਤੇ ਬਾਈ ਜੀ ਪ੍ਰੋਡਕਟ ਆਪਣੇ ਤੁਸੀਂ ਡਿਲੀਵਰੀ ਵੀ ਕਰਵਾ ਦਿੰਦੇ ਹੋ? ਹੋਮ ਜੀ।
ਬਿਲਕੁਲ ਬਿਲਕੁਲ
ਤੇ ਤੁਸੀਂ ਡਿਲੀਵਰੀ ਵੀ ਕਰਵਾ ਸਕਦੇ ਹੋ। ਬਾਕੀ ਬਾਈ ਤੋਂ ਹੋਰ ਜਾਣਕਾਰੀ ਲੈਣਾ ਤੇ ਬਾਈ ਦੇ ਨੰਬਰ ਤੇ ਤੁਸੀਂ ਸੰਪਰਕ ਵੀ ਕਰ ਲਿਓ।
ਨੜਿਨਵੇਂ ਅੱਠ ਸੌ ਸਤਾਸੀ ਪੈਂਤੀ ਅੱਠ ਸੌ ਅਠਵੰਜਾ ਜੀ।
ਜੀ ਹਾਂ ਬਾਈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
Thank you.
Okay, thank you.